ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਗੁਰਬਾਣੀ PSTV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਾਧ ਸੰਗਤ ਜੀ, ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਅਸੀਂ ਤੁਹਾਡੇ ਲਈ ਇੱਕ ਛੋਟੀ ਜਿਹੀ ਜਾਣਕਾਰੀ ਵੀ ਲੈ ਕੇ ਆਏ ਹਾਂ, ਜਿਸ ਦੇ ਬਾਰੇ ਤੁਹਾਨੂੰ ਪਤਾ ਹੋ ਕੇ ਵੀ ਤੁਸੀਂ ਆਪਣੇ ਹੱਥੀਂ ਆਪਣੇ ਘਰ ਦਾ ਨੁਕਸਾਨ ਕਰਦੇ ਹੋ। ਸੰਗਤ ਜੀ, ਇਹ ਗੱਲ ਬਿਲਕੁਲ ਹੀ ਸੱਚ ਹੈ। ਸਾਧ ਸੰਗਤ ਜੀ, ਜਦੋਂ ਤੁਸੀਂ ਵੀਡੀਓ ਨੂੰ ਪੂਰਾ ਸੁਣੋਗੇ, ਫਿਰ ਹੀ ਤੁਹਾਨੂੰ ਪਤਾ ਲੱਗੇਗਾ। ਤੁਸੀਂ ਇਹ ਗਲਤੀ ਅਣਜਾਣੇ 'ਚ ਕਰਦੇ ਹੋ, ਜਿਸ ਦੇ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਪਰੇਸ਼ਾਨੀਆਂ ਤੇ ਗਰੀਬੀ ਲੈ ਆਉਂਦੇ ਹੋ। ਉਹ ਕਿਹੜੀਆਂ ਗਲਤੀਆਂ ਹਨ ਜਿਹੜੀਆਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ? ਸਭ ਤੋਂ ਪਹਿਲਾਂ ਸਾਧ ਸੰਗਤ ਜੀ, ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖ ਦੇਣਾ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕੈਂਚੀ ਦੀ, ਜੋ ਕਿ ਖਾਸ ਕਰਕੇ ਸਾਰੇ ਹੀ ਘਰਾਂ ਦੇ ਵਿੱਚ ਵਰਤੀ ਜਾਂਦੀ ਹੈ। ਕੈਂਚੀ ਘਰ ਦੇ ਵਿੱਚ ਕੱਪੜੇ ਕੱਟਣ ਦੇ ਲਈ ਜਾਂ ਕਈ ਹੋਰ ਕੰਮਾਂ ਦੇ ਲਈ ਵਰਤੀ ਜਾਂਦੀ ਹੈ। ਕਈ ਲੋਕ ਆਪਣੇ ਘਰ ਦੇ ਰਸੋਈ ਦੇ ਵਿੱਚ ਕੈਂਚੀ ਦੀ ਵਰਤੋਂ ਕਰਦੇ ਹਨ, ਜਿਵੇਂ ਕਿ ਸਾਧ ਸੰਗਤ ਜੀ, ਹਰੀ ਮਿਰਚ ਨੂੰ ਕੱਟਣ ਦੇ ਲਈ, ਕਈ ਸਬਜ਼ੀਆਂ ਨੂੰ ਕੱਟਣ ਦੇ ਲਈ ਕੈਂਚੀ ਦੀ ਵਰਤੋਂ ਕਰਦੇ ਹਨ। ਕਹਿਣ ਤੋਂ ਭਾਵ ਕਿ ਕੈਂਚੀ ਦੀ ਜ਼ਰੂਰਤ ਸਾਨੂੰ ਰਸੋਈ ਵਿੱਚ ਵੀ ਹੁੰਦੀ ਹੈ। ਜੇਕਰ ਆਪਾਂ ਗੱਲ ਕਰੀਏ ਤਾਂ ਕੈਂਚੀ ਇੱਕ ਤਰ੍ਹਾਂ ਦੀ ਅਜਿਹੀ ਨੋਕੀਲੀ ਚੀਜ਼ ਹੈ ਜਿਸ ਦਾ ਕੰਮ ਹੁੰਦਾ ਹੈ ਕੱਟਣਾ। ਸਾਧ ਸੰਗਤ ਜੀ, ਹਰ ਚੀਜ਼ ਨੂੰ ਕੁਤਰਨਾ ਕੈਂਚੀ ਦਾ ਕੰਮ ਹੈ। ਉਹ ਜਿਹੜੀ ਕੈਂਚੀ ਹੈ, ਜੇਕਰ ਅਸੀਂ ਉਸ ਨੂੰ ਸਹੀ ਦਿਸ਼ਾ ਦੇ ਵਿੱਚ ਨਹੀਂ ਰੱਖਾਂਗੇ ਤਾਂ ਉਹ ਕੈਂਚੀ ਸਾਡੇ ਰਿਸ਼ਤਿਆਂ ਨੂੰ ਵੀ ਕੁਤਰ ਕੇ ਰੱਖ ਦਿੰਦੀ ਹੈ। ਸਾਡੇ ਰਿਸ਼ਤਿਆਂ ਦੇ ਨਾਲ ਨਾਲ ਸਾਧ ਸੰਗਤ ਜੀ, ਕੈਂਚੀ ਸਾਡੀ ਕਿਸਮਤ ਨੂੰ ਵੀ ਖਰਾਬ ਕਰ ਦਿੰਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਸਾਧ ਸੰਗਤ ਜੀ, ਅਸੀਂ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਦੱਸਾਂਗੇ। ਉਸ ਉਪਾਅ ਦੇ ਨਾਲ ਨਾਲ ਸਾਧ ਸੰਗਤ ਜੀ, ਅਸੀਂ ਤੁਹਾਨੂੰ ਛੋਟੀਆਂ-ਛੋਟੀਆਂ ਜਾਣਕਾਰੀਆਂ ਵੀ ਦੇਵਾਂਗੇ।
ਜੋ ਇਹ ਉਪਾਅ ਹੋਵੇਗਾ ਸਾਧ ਸੰਗਤ ਜੀ, ਇਹ ਤੁਹਾਡੀਆਂ ਸਾਰੀਆਂ ਹੀ ਮੁਸ਼ਕਿਲਾਂ ਨੂੰ ਦੂਰ ਕਰ ਦੇਵੇਗਾ। ਕਿਉਂਕਿ ਉਪਾਅ ਕਰਨ ਤੋਂ ਪਹਿਲਾਂ ਤੁਹਾਨੂੰ ਇਹਨਾਂ ਉਪਾਵਾਂ ਦੀ ਜਾਣਕਾਰੀ ਹੋਣੀ ਵੀ ਬਹੁਤ ਜ਼ਰੂਰੀ ਹੈ। ਕਿਹੜੀਆਂ ਗੱਲਾਂ ਨੇ ਜਿਨ੍ਹਾਂ ਦੇ ਕਰਕੇ ਸਾਡੇ ਘਰ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ ਤੇ ਸਾਨੂੰ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਸਾਧ ਸੰਗਤ ਜੀ, ਕੈਂਚੀ ਹੈ ਜੋ ਤੁਸੀਂ ਘਰ ਦੇ ਵਿੱਚ ਕਿਹੜੀ ਜਗ੍ਹਾ ਤੇ ਰੱਖਦੇ ਹੋ, ਉਸ ਦਾ ਜੋ ਨੁਕੀਲਾ ਭਾਗ ਹੁੰਦਾ ਹੈ, ਕਹਿਣ ਤੋਂ ਭਾਵ ਜਿਸ ਪਾਸਿਓਂ ਅਸੀਂ ਕਿਸੇ ਚੀਜ਼ ਨੂੰ ਕੱਟਦੇ ਹਾਂ, ਕੱਟਣ ਵਾਲੇ ਪਾਸੇ ਨੂੰ ਕਦੇ ਵੀ ਉੱਪਰ ਕਰਕੇ ਨਹੀਂ ਰੱਖਣਾ ਚਾਹੀਦਾ। ਕਈ ਘਰਾਂ ਦੇ ਵਿੱਚ ਸਾਧ ਸੰਗਤ ਜੀ, ਅਸੀਂ ਜੋ ਡਾਈਨਿੰਗ ਟੇਬਲ ਰੱਖੇ ਹੁੰਦੇ ਨੇ, ਉਹਨਾਂ ਦੇ ਉੱਪਰ ਚਮਚ ਵਾਲੇ ਸਟੈਂਡ ਦੇ ਵਿੱਚ ਵੀ ਅਸੀਂ ਕੈਂਚੀ ਨੂੰ ਰੱਖ ਦਿੰਦੇ ਹਾਂ। ਕਈ ਵਾਰ ਅਸੀਂ ਉਸ ਸਟੈਂਡ ਦੇ ਵਿੱਚ ਕੈਂਚੀ ਦਾ ਨੋਕੀਲਾ ਭਾਗ ਉੱਪਰਲੇ ਪਾਸੇ ਨੂੰ ਕਰਕੇ ਰੱਖ ਦਿੰਦੇ ਹਾਂ। ਸਾਧ ਸੰਗਤ ਜੀ, ਇਹਨਾਂ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖੋ। ਸਾਧ ਸੰਗਤ ਜੀ, ਕੈਂਚੀ ਤੇ ਚਮਚ ਦਾ ਵੀ ਜਿਹੜਾ ਨੋਕੀਲਾ ਭਾਗ ਹੁੰਦਾ ਹੈ, ਉਸ ਨੂੰ ਥੱਲੇ ਕਰਕੇ ਰੱਖਣਾ ਚਾਹੀਦਾ ਹੈ, ਉੱਪਰ ਕਰਕੇ ਨਹੀਂ ਰੱਖਣਾ ਚਾਹੀਦਾ। ਇਹ ਅਸੀਂ ਸਭ ਤੋਂ ਵੱਡੀ ਗਲਤੀ ਕਰਦੇ ਹਾਂ, ਜੋ ਕਿ ਸਾਨੂੰ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਕਹਿਣ ਤੋਂ ਭਾਵ ਇਹ ਹੈ ਸਾਧ ਸੰਗਤ ਜੀ, ਜੋ ਵੀ ਘਰ ਦੇ ਵਿੱਚ ਛੁਰੀਆਂ, ਕੈਂਚੀ ਜਾਂ ਫਿਰ ਨੋਕੀਲੇ ਚਮਚ ਹੁੰਦੇ ਨੇ, ਉਹਨਾਂ ਦਾ ਪਾਸਾ ਤਿੱਖਾ ਜਿਹੜਾ ਹੁੰਦਾ ਹੈ, ਉਹ ਹਮੇਸ਼ਾ ਹੇਠਾਂ ਨੂੰ ਕਰਕੇ ਰੱਖਣਾ ਚਾਹੀਦਾ ਹੈ, ਖੜ੍ਹਾ ਕਰਕੇ ਨਹੀਂ ਰੱਖਣਾ ਚਾਹੀਦਾ, ਨੀਚੇ ਨੂੰ ਹੀ ਰੱਖਣੇ ਚਾਹੀਦੇ ਨੇ। ਸੰਗਤ ਜੀ, ਜਿਹੜਾ ਸਾਡਾ ਰਾਹੂ ਕੇਤੂ ਹੈ, ਇਸ ਤਰ੍ਹਾਂ ਕਰਨ ਨਾਲ ਉਹ ਖਰਾਬ ਹੋ ਜਾਂਦਾ ਹੈ। ਜਿਹੜਾ ਰਾਹੂ ਕੇਤੂ ਹੈ, ਜੇ ਉਹ ਖਰਾਬ ਹੋ ਜਾਵੇ ਤਾਂ ਉਹ ਤੁਹਾਨੂੰ ਰਾਜੇ ਤੋਂ ਕੰਗਾਲ ਵੀ ਕਰ ਸਕਦਾ ਹੈ। ਜੇ ਸਾਡਾ ਰਾਹੂ ਕੇਤੂ ਵਧੀਆ ਹੋਵੇ ਤਾਂ ਸਾਨੂੰ ਉਹ ਭਿਖਾਰੀ ਤੋਂ ਰਾਜਾ ਵੀ ਬਣਾ ਸਕਦਾ ਹੈ। ਇਹ ਸੀ ਸਾਧ ਸੰਗਤ ਜੀ ਪਹਿਲੀ ਚੀਜ਼। ਤੇ ਦੂਸਰੀ ਚੀਜ਼ ਇਹ ਹੈ ਸਾਧ ਸੰਗਤ ਜੀ, ਕਦੇ ਵੀ ਕੈਂਚੀ ਆਪਣੇ ਹੱਥ ਦੇ ਨਾਲ ਕਿਸੇ ਨੂੰ ਨਹੀਂ ਦੇਣੀ ਚਾਹੀਦੀ। ਕਈ ਭੈਣ ਭਰਾ ਕੀ ਸੋਚਦੇ ਨੇ ਕਿ ਜੇਕਰ ਸਾਡੇ ਕੋਲ ਕੋਈ ਕੈਂਚੀ ਲੈਣ ਆਉਂਦਾ ਹੈ ਤਾਂ ਉਸ ਨੂੰ ਕਿਉਂ ਨਾ ਦਈਏ। ਕਈ ਵਾਰ ਆਪਣੇ ਘਰ ਦੇ ਵਿੱਚ ਦੂਸਰਾ ਪਰਿਵਾਰਿਕ ਮੈਂਬਰ ਕੈਂਚੀ ਲੈਣ ਜਾਂਦਾ ਹੈ ਤਾਂ
ਤੁਸੀਂ
ਸਾਧ ਸੰਗਤ ਜੀ, ਜੇਕਰ ਤੁਸੀਂ ਕੈਂਚੀ ਦੇਣੀ ਹੀ ਹੈ ਤਾਂ ਕੋਸ਼ਿਸ਼ ਕਰੋ ਕਿ ਜਿਸ ਸਾਈਡ ਤੇ ਪਲਾਸਟਿਕ ਰੱਖੀ ਹੁੰਦੀ ਹੈ, ਉਸ ਸਾਈਡ ਤੋਂ ਕੈਂਚੀ ਫੜਾ ਕੇ ਜੇ ਕੋਈ ਤੁਹਾਡੇ ਤੋਂ ਕੈਂਚੀ ਲੈਣ ਆਉਂਦਾ ਹੈ ਤਾਂ ਦਿਓ।
ਕੋਸ਼ਿਸ਼ ਕਰੋ ਕਿ ਤੁਹਾਨੂੰ ਕਿਸੇ ਨੂੰ ਕੈਂਚੀ ਨਾ ਦੇਣੀ ਪਵੇ। ਇਸ ਤੋਂ ਇਲਾਵਾ ਜੋ ਦੂਸਰੀ ਆਪਸ਼ਨ ਹੈ, ਉਹ ਹੈ ਜੇ ਤੁਸੀਂ ਕਿਸੇ ਨੂੰ ਕੈਂਚੀ ਦੇਣੀ ਹੈ ਤਾਂ ਨੀਚੇ ਰੱਖ ਦਿਓ। ਨੀਚੇ ਕੈਂਚੀ ਨੂੰ ਰੱਖ ਕੇ ਤੁਸੀਂ ਅਗਲੇ ਨੂੰ ਕਹਿ ਸਕਦੇ ਹੋ ਕਿ ਇੱਥੋਂ ਕੈਂਚੀ ਨੂੰ ਚੁੱਕ ਕੇ ਲੈ ਜਾਵੋ ਜਾਂ ਫੜ ਲਓ। ਇਸ ਤੋਂ ਇਲਾਵਾ ਜੇ ਕੈਂਚੀ ਤੁਹਾਨੂੰ ਹੱਥੀਂ ਦੇਣੀ ਹੀ ਪੈ ਜਾਵੇ ਤਾਂ ਤੁਸੀਂ ਨੋਕੀਲਾ ਪਾਸਾ ਆਪਣੇ ਹੱਥ ਵਿੱਚ ਨਹੀਂ ਰੱਖਣਾ, ਜੋ ਉਸ ਦਾ ਪਲਾਸਟਿਕ ਵਾਲਾ ਹਿੱਸਾ ਹੁੰਦਾ ਹੈ, ਉਸ ਨੂੰ ਤੁਸੀਂ ਆਪਣੇ ਹੱਥ ਵਿੱਚ ਰੱਖਣਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੋ ਕੈਂਚੀ ਹੁੰਦੀ ਹੈ ਉਹ ਸਾਡਾ ਕੇਤੂ ਹੁੰਦਾ ਹੈ। ਜੇਕਰ ਅਸੀਂ ਆਪਣਾ ਕੇਤੂ ਹੀ ਦੂਸਰੇ ਬੰਦੇ ਨੂੰ ਫੜਾ ਦਿੰਦੇ ਹਾਂ ਤਾਂ ਜੇਕਰ ਤੁਹਾਡਾ ਕੇਤੂ ਗ੍ਰਹਿ ਮਜ਼ਬੂਤ ਹੋਵੇਗਾ ਤਾਂ ਉਹ ਤੁਹਾਡੇ ਘਰ ਦੇ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਲਿਆ ਸਕਦਾ ਹੈ, ਤੁਹਾਡੇ ਘਰ ਦੀਆਂ ਸਾਰੀਆਂ ਮੁਸ਼ਕਿਲਾਂ ਨੂੰ ਦੂਰ ਕਰ ਸਕਦਾ ਹੈ, ਤੁਹਾਡੇ ਸਾਰੇ ਕਾਰੋਬਾਰ ਦੇ ਵਿੱਚ ਬਰਕਤ ਲੈ ਕੇ ਆਉਂਦਾ ਹੈ। ਪਰ ਜੇਕਰ ਸਾਧ ਸੰਗਤ ਜੀ ਕੈਂਚੀ ਤੁਸੀਂ ਆਪਣੇ ਹੱਥ ਦੇ ਨਾਲ ਕਿਸੇ ਨੂੰ ਦੇ ਦਿੰਦੇ ਹੋ ਤਾਂ ਫਿਰ ਤੁਹਾਡੇ ਨਾਲ ਗਲਤ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਸੀ ਸਾਧ ਸੰਗਤ ਜੀ ਦੂਸਰਾ ਕਾਰਨ। ਤੀਸਰਾ ਕਾਰਨ ਇਹ ਹੈ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਕੈਂਚੀ ਨੂੰ ਰੱਖਦੇ ਹੋ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਕੈਂਚੀ ਨੂੰ ਉੱਤਰ ਦਿਸ਼ਾ ਦੇ ਵਿੱਚ ਹੀ ਰੱਖੋ। ਕਹਿਣ ਤੋਂ ਭਾਵ ਹੈ ਸਾਧ ਸੰਗਤ ਜੀ, ਕੈਂਚੀ ਨੂੰ ਨੋਰਥ ਸਾਈਡ ਤੇ ਹੀ ਰੱਖਣਾ ਚਾਹੀਦਾ ਹੈ। ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਹੈ ਕਿ ਤੁਹਾਨੂੰ ਆਪਣੇ ਘਰ ਦੇ ਵਿੱਚ ਕੈਂਚੀ ਨੂੰ ਸਾਊਥ ਸਾਈਡ ਤੇ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਜਿਹੜਾ ਤੁਹਾਡਾ ਰਾਹੂ ਤੇ ਕੇਤੂ ਹੈ ਉਹ ਖਰਾਬ ਹੋ ਜਾਂਦਾ ਹੈ, ਜਿਸ ਦੇ ਕਾਰਨ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਇਹਨਾਂ ਚੀਜ਼ਾਂ ਦਾ ਖਾਸ ਕਰਕੇ ਤੁਸੀਂ ਧਿਆਨ ਰੱਖਣਾ ਹੈ। ਜੇਕਰ ਤੁਸੀਂ ਇਹਨਾਂ ਤਿੰਨਾਂ ਚੀਜ਼ਾਂ ਦਾ ਧਿਆਨ ਰੱਖਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਜਿੰਨਾ ਵੀ ਕਲਾ ਕਲੇਸ਼ ਹੋਵੇਗਾ, ਉਹ ਦੂਰ ਹੋ ਜਾਵੇਗਾ।
ਇਹਨਾਂ ਤੋਂ ਇਲਾਵਾ ਅਸੀਂ ਕਈਆਂ ਕੋਲ ਸੁਣਦੇ ਹਾਂ ਕਿ ਉਹਨਾਂ ਦਾ ਜਿਹੜਾ ਸਮਾਂ ਹੁੰਦਾ ਹੈ ਉਹ ਸਾਰਾ ਬਹੁਤ ਵਧੀਆ ਚਲਾ ਜਾਂਦਾ ਹੈ। ਜੋ ਸ਼ਾਮ ਦਾ ਵੇਲਾ ਹੁੰਦਾ ਹੈ ਉਸ ਦੇ ਵਿੱਚ ਹਸਬੈਂਡ ਵਾਈਫ ਦੇ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਨੇ। ਸਾਧ ਸੰਗਤ ਜੀ, ਇਸ ਚੀਜ਼ ਦਾ ਮੁੱਖ ਕਾਰਨ ਹੁੰਦਾ ਹੈ, ਜਿਹੜੀਆਂ ਨੁਕੀਲੀਆਂ ਚੀਜ਼ਾਂ ਹੁੰਦੀਆਂ ਨੇ ਉਹ ਸਾਡੇ ਘਰ ਦੇ ਵਿੱਚ ਉੱਪਰ ਨੂੰ ਕਰਕੇ ਰੱਖੀਆਂ ਹੁੰਦੀਆਂ ਨੇ। ਇਹ ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਨੂੰ ਵਧਾਉਂਦੀਆਂ ਹਨ।
ਤੁਸੀਂ ਜਦੋਂ ਵੀ ਆਪਣੇ ਘਰ ਦੇ ਵਿੱਚ ਕੈਂਚੀ ਨੂੰ ਵਰਤਦੇ ਹੋ ਤਾਂ ਤੁਸੀਂ ਵਰਤਣ ਤੋਂ ਬਾਅਦ ਕੋਸ਼ਿਸ਼ ਕਰੋ ਕਿ ਕੈਂਚੀ ਨੂੰ ਕੱਪੜੇ ਦੇ ਵਿੱਚ ਲਪੇਟ ਕੇ ਰੱਖੋ। ਜੇਕਰ ਤੁਸੀਂ ਕੈਂਚੀ ਨੂੰ ਰਸੋਈ ਦੇ ਵਿੱਚ ਵਰਤ ਰਹੇ ਹੋ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਕੈਂਚੀ ਨੂੰ ਕਿਸੇ ਡੱਬੇ ਦੇ ਵਿੱਚ ਬੰਦ ਕਰਕੇ ਰੱਖੋ। ਜੇਕਰ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਪੁਰਾਣੇ ਕਿੱਲ ਨੇ ਜਿਨ੍ਹਾਂ ਨੂੰ ਜੰਗਾਲ ਲੱਗਾ ਹੋਇਆ ਹੈ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੋਈ ਪੁਰਾਣੀ ਕੈਂਚੀ ਹੈ ਉਸ ਨੂੰ ਵੀ ਜੰਗਾਲ ਲੱਗਾ ਹੋਇਆ ਹੈ, ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਨੋਕੀਲੀਆਂ ਚੀਜ਼ਾਂ ਨੂੰ ਜੰਗਾਲ ਲੱਗਿਆ ਹੋਇਆ ਹੈ ਉਹਨਾਂ ਨੂੰ ਆਪਣੇ ਘਰ ਦੇ ਵਿੱਚੋਂ ਬਾਹਰ ਸੁੱਟ ਦਿਓ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਵਿੱਚ ਕਲਾ ਕਲੇਸ਼ ਚੱਲ ਰਿਹਾ ਹੈ, ਤੁਹਾਡੇ ਘਰ ਦੇ ਵਿੱਚ ਪੈਸੇ ਨੂੰ ਲੈ ਕੇ ਪਰੇਸ਼ਾਨੀ ਹੈ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਹੈ, ਤੁਹਾਡੇ ਘਰ ਦੇ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਚੱਲ ਰਹੀਆਂ ਨੇ,
ਬੱਚੇ ਦੀ ਪਰੇਸ਼ਾਨੀ ਚੱਲ ਰਹੀ ਹੈ।
ਬੱਚੇ ਦੀ ਪਰੇਸ਼ਾਨੀ ਚੱਲ ਰਹੀ ਹੈ, ਕਹਿਣ ਤੋਂ ਭਾਵ ਕਿ ਕੋਈ ਵੀ ਬੱਚਾ ਕਨਸੀਵ ਨਹੀਂ ਹੋ ਰਿਹਾ, ਤਾਂ ਤੁਸੀਂ ਕੀ ਕਰਨਾ ਹੈ, ਤੁਸੀਂ ਇੱਕ ਕੈਂਚੀ ਲੈਣੀ ਹੈ, ਉਸ ਕੈਂਚੀ ਨੂੰ ਐਂਟੀ ਕਲੋਕਵਾਈਜ਼ ਤੁਸੀਂ ਆਪਣੇ ਸਿਰ ਤੋਂ ਘੁਮਾ ਲੈਣੀ ਹੈ। ਜਦੋਂ ਤੁਸੀਂ ਕੈਂਚੀ ਨੂੰ ਆਪਣੇ ਸਿਰ ਤੋਂ ਐਂਟੀ ਕਲੋਕਵਾਈਜ਼ ਘੁਮਾ ਲਵੋਗੇ ਤਾਂ 7 ਵਾਰ ਘੁਮਾਉਣ ਤੋਂ ਬਾਅਦ ਦੇ ਵਿੱਚ ਉਸ ਤੋਂ ਬਾਅਦ ਤੁਸੀਂ ਕੈਂਚੀ ਨੂੰ ਤੋੜ ਦੇਣਾ ਹੈ। ਇਸ ਤੋਂ ਬਾਅਦ ਜੋ ਵੀ ਤੁਹਾਡੇ ਘਰ ਦੇ ਬਾਹਰ ਡਸਟਬਿਨ ਲੱਗਾ ਹੁੰਦਾ ਹੈ ਉਸ ਵਿੱਚ ਤੁਸੀਂ ਟੁੱਟੀ ਕੈਂਚੀ ਨੂੰ ਸੁੱਟ ਦੇਣਾ ਹੈ। ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਹਾਡੀਆਂ ਜਿੰਨੀਆਂ ਵੀ ਮੁਸੀਬਤਾਂ ਮੁਸ਼ਕਿਲਾਂ ਹੋਣਗੀਆਂ, ਪੈਸੇ ਦੀ ਕਮੀ ਹੋਵੇਗੀ, ਉਹ ਸਭ ਦੂਰ ਹੋ ਜਾਵੇਗੀ। ਤੁਹਾਡਾ ਜਿਹੜਾ ਕਾਰੋਬਾਰ ਵੀ ਰੁਕਿਆ ਹੋਇਆ ਹੋਵੇਗਾ ਤੇ ਉਹ ਵੀ ਚੱਲ ਪਵੇਗਾ ਤੇ ਤੁਹਾਡੀਆਂ ਜਿੰਨੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਹੋਣਗੀਆਂ ਉਹ ਵੀ ਦੂਰ ਹੋ ਜਾਣਗੀਆਂ। ਤੁਹਾਡੇ ਘਰ ਦੇ ਵਿੱਚ ਧਨ ਤੇ ਪੈਸੇ ਦੀ ਕਦੇ ਵੀ ਕੋਈ ਕਮੀ ਨਹੀਂ ਆਵੇਗੀ। ਦੂਸਰੀ ਚੀਜ਼ ਇਹ ਹੈ ਕਿ 1 ਕਿਲੋ ਤੁਸੀਂ ਚਨਿਆਂ ਦੀ ਦਾਲ ਤੇ ਇੱਕ ਕੈਂਚੀ ਨੂੰ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਦਾਨ ਕਰਦੇ ਹੋ ਤਾਂ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀਆਂ ਜਿੰਨੀਆਂ ਵੀ ਮੁਸ਼ਕਿਲਾਂ ਤੇ ਮੁਸੀਬਤਾਂ ਹੋਣਗੀਆਂ ਉਹ ਦੂਰ ਹੋ ਜਾਣਗੀਆਂ ਤੇ ਜਿਹੜਾ ਤੁਹਾਡਾ ਕੇਤੂ ਤੇ ਰਾਹੂ ਹੈ ਉਹ ਵੀ ਮਜ਼ਬੂਤ ਹੁੰਦਾ ਹੈ। ਇਹ ਸੀ ਸਾਧ ਸੰਗਤ ਜੀ ਕੈਂਚੀ ਦੇ ਨਾਲ ਕੀਤਾ ਜਾਣ ਵਾਲਾ ਛੋਟਾ ਜਿਹਾ ਉਪਾਅ। ਇਸ ਉਪਾਅ ਨੂੰ ਕਰਕੇ ਤੁਸੀਂ ਆਪਣੀਆਂ ਸਾਰੀਆਂ ਮੁਸ਼ਕਿਲਾਂ ਦੂਰ ਕਰ ਸਕਦੇ ਹੋ। ਸਾਧ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।